ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਗੁਰ ਸੰਗਤਾਂ ਮਹਾਂਪੁਰਖ ਸੰਤ ਬਾਬਾ ਬੋਹੜ ਦਾਸ ਜੀ, ਤਿਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਆਪਾਂ ਸਾਰੀਆਂ ਗੁਰ ਸੰਗਤਾਂ ਪਹੁੰਚ ਰਹੇ ਹਾਂ। ਸੋ ਆਪ ਸਭ ਗੁਰ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਰੂਪ ਗੁਰ ਸੰਗਤ ਜੀ, ਸਭ ਤੋਂ ਪਹਿਲਾਂ ਦਿਓ ਜਥੇ ਨੂੰ ਬੋਲਣ ਦੀ ਪ੍ਰਵਾਨਗੀ। ਆਪਣੀ ਬਣਾਓ, ਚਰਨਾਂ ਨਾਲ ਲਾਓ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮਾਂ ਜਿਨ੍ਹਾਂ ਨੇ, ਜੀ ਮਾਂ ਜਿਨ੍ਹਾਂ ਨੇ ਬਰਮ ਦੀ ਰਮਜ ਜਾਣੀ, ਕਰਦੇ ਮਜ਼ਹਬਾਂ ਸੇ ਮੁਲਾਕਾਤ ਨਾਹੀ, ਉਹ ਸਾਰਾ ਮੰਜ਼ਲ ਦੀ ਜਾਣਦੇ ਨਾ, ਤੇ ਪੀਤਾ ਜਿਨ੍ਹਾਂ ਨੇ ਅਬਜਾਤ ਨਾਹੀ। ਮਿਲੂ ਦੇ ਸ਼ਾਹ ਇਲਾਹੀ ਦੀ ਖਬਰ ਕਿੱਥੋਂ, ਪਾਈ ਗਲੀ ਮਹਿਬੂਬ ਦੀ ਝਾਤ ਨਾਹੀ। ਦਿਬ ਨੈਣਾਂ ਸੇ, ਦਿਬ ਨੈਣਾਂ ਸੇ ਦਿਸੇ ਦਰਬਾਰ ਸਿੰਘਾ, ਇੱਕੋ ਬਰਮ ਹੈ ਦੂਸਰੀ ਜਾਤ ਨਹੀਂ, ਇੱਕੋ ਬਰਮ ਹੈ ਦੂਸਰੀ ਜਾਤ ਨਹੀਂ। ਗੁਰੂ ਪਿਆਰੀ ਗੁਰੂ ਸੰਗਤ ਜੀ, ਆਪਾਂ ਜਿਹੜਾ ਵਿਚਾਰ ਕਰ ਰਹੇ ਸੀ ਇਤਿਹਾਸ ਦਾ, ਆਂਹਦੇ ਨੇ ਜਿਹੜੇ ਭਗਤ ਹੁਸਨ, ਜਵਾਨ ਵਸਦਾ ਰੰਗਲਾ ਚਿਹਰਾ। ਜਦ ਨਾ ਪੂਰਨ ਨੇ ਜਾ ਕੇ ਨਿਮਸਕਾਰ ਕਰੀ ਬਈ ਮੇਰੀ ਛੋਟੀ ਮਾਤਾ ਇਹ। ਪੂਰਨ ਤਾਂ ਮੇਰੇ ਬੰਦੇ ਦਾ ਰਾਣੀ ਲੂਣਾ ਨੂੰ, ਇੰਨਾ ਹੁਸਨ ਸੀ ਰਾਣੀ ਲੂਣਾ ਤੇ। ਪਰ ਆਂਹਦੇ ਨੇ ਜਦ ਨਾ ਗਿਆ, ਮੁਖੜਾ ਇੰਨਾ ਸੋਹਣਾ, ਪਰ ਤੁਹਾਨੂੰ ਦੱਸਿਆ ਨਾ ਬਈ ਹੁਸਨ ਵੀ ਹੋਵੇ, ਵਿੱਚ ਧਰਮ ਵੀ ਹੋਵੇ। ਪਰ ਉਹ ਤਾਂ ਨਿਮਸਕਾਰਾ ਕਰਨ ਲੱਗਿਆ ਪੂਰਨ, ਰਾਣੀ ਦੇ ਹੋਸ਼ ਉੱਡ ਗਏ ਇੱਕਦਮ। ਉਹ ਆਂਹਦੀ, ਹੁਣ ਭਾਣਾ ਵਰਤਦਾ ਇੱਥੇ ਕੀ? ਆਂਹਦਾ, ਮਾਤਾ, ਪਿਤਾ ਸਲਵਾਨ ਬਾਦਸ਼ਾਹ, ਮੇਰਾ ਪਿਤਾ, ਉਹਨੇ ਮੈਨੂੰ ਪਹਿਲਾਂ ਤੇਰੇ ਮਹਿਲਾਂ ਦੀ, ਨਾ ਤਾਂ ਤੈਂ ਮੇਰੇ ਜਨਮ ਲਿਆ ਏ, ਨਾ ਤੈਂ ਮੇਰੇ ਦੁੱਧ ਚੁੰਘੇ, ਮੇਰਾ ਸੀਰ ਚੁੰਘਿਆ। ਪੂਰਨ ਨੇ ਉਹ ਤਾਂ ਮਾਂ ਮਾਂ ਨਹੀਂ ਰਹੀ ਏ। ਭੱਜ ਨਿਕਲਿਆ ਮਹਿਲਾਂ ਦੇ ਵਿੱਚੋਂ। ਇੱਕ ਮੌਤ ਕੀ ਭਾਵੇਂ ਹਜ਼ਾਰਾਂ ਮੌਤਾਂ ਆ ਜਾਣ, ਮੈਂ ਤਾਂ ਉਹ ਰੰਗ ਚਾੜ੍ਹਿਆ ਏ ਮੈਨੂੰ। ਜਿਹੜੀ ਜਨਮਦਾਤੀ ਮਾਂ ਸੀ ਇੱਛਰਾਂ, ਉਹਦੇ ਮਹਿਲਾਂ ਵਿੱਚ ਗਿਆ। ਉਹ ਆਂਹਦਾ, ਹਾਂ। ਮਾਂ ਦੇ ਉਹਦੇ ਮਹਿਲਾਂ ਵਿੱਚ ਭੁੱਲ ਕੇ ਨਾ ਵੜੀਂ ਜਾ ਕੇ। ਉਹਨਾਂ ਮਹਿਲਾਂ ਮੇਰੇ ਉੱਤੇ ਵਰਤ ਗਈ, ਮੈਂ ਭੱਜ ਨਿਕਲਿਆ।
ਆਂਹਦੇ ਨੇ ਬਸਤਰ ਪਾੜੇ ਪਖੰਡ ਕਰਕੇ ਦਿਖਾਇਆ ਬਾਦਸ਼ਾਹ ਸਲਵਾਨ ਨੂੰ। ਆਂਹਦੇ ਨੇ ਬਾਦਸ਼ਾਹ ਸਲਵਾਨ ਨੇ ਨਾ ਤੇ ਖੂਹ ਦੇ ਉੱਤੇ ਯੋਧੇ ਦਾ ਕਤਲ ਕਿਉਂ ਕਰਿਆ ਸੀ?
ਕਰਦੇ ਕਤਲ ਕਰਨ ਦੀ ਤਿਆਰੀ, ਜਦ ਬਾਜ਼ੀ ਆਉਂਦੀ ਏ, ਖਾੜੀ ਨਹੀਂ
ਢੇਰ ਲਗਾਈ ਸੀ, ਕੱਢੀਆਂ ਮਿਆਨਾਂ ਚੋਂ ਤਲਵਾਰਾਂ।
ਦੁਸ਼ਮਣ ਬਾਪ ਗਿਆ, ਦੂਜੇ ਕੋਈ ਨਾ ਛੱਡਦੀ।
ਸਕੇ ਤੇ ਨਰ ਡੋਲਿਆ, ਤੇਰੇ ਦੋ ਤਰੇ ਹੋਣਾ ਆਏ, ਪਕੜੇ ਜਾਟ ਤੇ ਜੈਸੇ ਕਤਲ ਕਰਨ ਦੀ ਤਿਆਰੀ।
ਪੱਟੀ ਵਾਲਾ
ਆ ਕੇ ਦੁਖੜਿਆਂ ਦਾ ਸਵਾਲ ਨਹੀਂ, ਬੈਠਾ ਭਗਤ ਸਮਾਧੀ ਲਾ ਕੇ।
ਦੁਖੜੇ ਤੇ ਨਿਆਰੇ ਬੜੇ ਹਾੜੀ
ਨਹੀਂ। ਦੁਖੜਿਆਂ ਦਾ ਸਵਾਲ ਨਹੀਂ ਹੁੰਦਾ ਜੋ ਪਰ ਬੋਲਾ ਭਗਤਾਂ ਦਾ ਨਿਆਰਾ।
ਰੂਣਾ ਪਾਟਣ ਨੇ ਪੱਟੀ ਮੇਸ ਬਣਾਤੀ ਕਰਦੀ, ਪਰ ਬੋਲੇ ਪਿਆਰੇ ਨੂੰ ਹੋਵੇ ਨਾ ਗਰਮੀ ਨਾ
ਸ਼ਾਦੀ ਢੋਲ ਗਿਆ, ਵੱਜ ਗਏ ਵਿੱਚ ਦਰਗਾਹ ਦੇ ਡੰਕੇ।
ਪਿਆਰੇ ਨੂੰ ਹੋਵੇ ਨਾ ਗਰਮੀ ਨਾ ਸਰਦੀ।
ਅੰਨ੍ਹਾ ਦੋ ਨੇਤਰ ਚੱਕ ਤੇਰੇ, ਖੂਨ ਨਿਚੋੜ ਕਰ ਲਿਆ
ਗਰਮੀ ਨਾ ਸਰਦੀ।